ਮੈਨੂੰ ਨਹੀਂ ਲੱਗਦਾ ਕੋਈ ਵੀ ਮਾਂ ਆਪਣੀ ਧੀ ਨੂੰ ਇਹ ਅਕਲ ਦਊਗੀ ਵੀ ਤੂੰ ਕਿਤੇ ਵੀ ਜਾ, ਜੇ ਕੁਝ ਹੋ ਜਾਂਦਾ ਤਾਂ ਤੂੰ ਗੋਲੀ ਖਾ ਲਈ। No, no, this is wrong. ਮੇਰੇ ਕੋਲ ਦਵਿੰਦਰ ਜੀ ਬਹੁਤ ਗੋਰਿਆਂ ਦੀ ਡਾਈਟ ਚੱਲਦੀ ਹੈ, ਗੋਰੀਆਂ ਦੀ ਡਾਈਟ ਚੱਲਦੀ ਹੈ। ਈਵਨ ਤੁਸੀਂ ਮੰਨੋਗੇ, ਗੋਰੇ ਗੋਰੀਆਂ ਸਾਰਿਆਂ ਨੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਤਾ। ਉਹਨਾਂ ਦੀ ਇਹੋ ਜਿਹੀ ਸੋਚ ਹੀ ਨਹੀਂ ਹੈ। ਜਿੰਨੇ ਗੋਰੇ ਹੈ, ਜਿੰਨੇ ਬਾਹਰਲੇ ਲੋਕ ਹੈ, ਉਹ ਆਪਣੇ ਕਲਚਰ ਨਾਲ ਜੁੜਦੇ ਪਏ, ਉਹ ਅੰਮ੍ਰਿਤ ਵੇਲੇ ਜੁੜਦੇ ਪਏ, ਉਹ ਪਾਠ ਕਰਦੇ ਪਏ ਹੈ। ਉਹਨਾਂ ਦੀ ਇੱਦਾਂ ਦੀ ਸੋਚ ਹੋ ਹੀ ਨਹੀਂ ਸਕਦੀ। ਔਰ ਦੁਨੀਆ ਦੀ ਕੋਈ ਵੀ ਮਾਂ, ਕਿੱਦਾਂ ਦੀ ਵੀ ਮਾਂ ਕਿਉਂ ਨਾ ਹੋਵੇ, ਆਪਣੀ ਕੁੜੀ ਨੂੰ ਕਦੀ ਇਹ ਅਕਲ ਨਹੀਂ ਦੇਗੀ। ਔਰ ਇਹ ਕਿੱਥੋਂ ਦੀ ਸਿਆਣਪ ਹੈ? ਅਗਰ ਅਸੀਂ ਇਹੋ ਜਿਹੀ ਕੋਈ ਗੱਲ ਹੈ ਵੀ, ਸਾਨੂੰ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਕਰਨੀ ਨਹੀਂ ਚਾਹੀਦੀ।
ਪਰ ਉਹ ਤਾਂ ਖੁੱਲ੍ਹ ਕੇ
ਔਰਤ ਤਾਂ ਕੁੜੀਆਂ ਤਾਂ ਪਹਿਲਾਂ ਹੀ ਆ ਪੀਜੀ ਦੇ ਚੱਕਰਾਂ 'ਚ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ। ਮੇਰੇ ਕੋਲ ਤਾਂ ਨਿੱਤ ਨਵੇਂ ਕੇਸ ਆਉਂਦੇ ਆ ਵੀ ਕੁੜੀਆਂ ਦੇ ਇੰਨੇ ਅਬੋਰਸ਼ਨ ਹੋ ਚੁੱਕੇ ਆ, ਮੁੜ ਕੇ ਉਹਨਾਂ ਨੇ ਕਨਸੀਵ ਕਰਨ ਦੀ ਪ੍ਰੋਬਲਮ ਆ ਰਹੀ ਹੈ ਕੁੜੀਆਂ ਨੂੰ। ਸੋ ਮੁੰਡੇ ਕੁੜੀਆਂ ਦੀ ਤਾਂ ਪਹਿਲਾਂ ਹੀ ਹਾਲਾਤ ਬੜੇ ਜ਼ਿਆਦਾ ਖਰਾਬ ਹੈ। ਇਹੋ ਜਿਹੀ ਸਟੇਟਮੈਂਟ ਦੇਣੀ ਨਹੀਂ ਚਾਹੀਦੀ ਔਰ ਇਹੋ ਜਿਹੀਆਂ ਚੀਜ਼ਾਂ ਫੋਲੋ ਨਹੀਂ ਕਰਨੀਆਂ ਚਾਹੀਦੀਆਂ। ਅਗਰ ਕਦੇ ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਕਲੀਅਰ ਨਹੀਂ ਹੋ, ਤੇ ਮੈਨੂੰ ਲੱਗਦਾ ਕਿ ਉਸ ਬੰਦੇ ਨਾਲ ਰਿਲੇਸ਼ਨ ਬਣਾਉਣਾ ਤਾਂ ਬੜੀ ਦੂਰ ਦੀ ਗੱਲ ਹੈ, ਤੁਹਾਨੂੰ ਗੱਲ ਵੀ ਨਹੀਂ ਕਰਨੀ ਚਾਹੀਦੀ।